ਮੈਂ ਆਪਣੇ ਮੁੱਖ ਮੰਤਰੀ ਤੌਰ ਤੇ ਮੈਂ ਅੱਜ ਤੁਹਾਡੇ ਸਾਹਮਣੇ ਕਹਿਣ ਲੱਗਾ ਕਿ ਜੇ ਕੋਈ ਪਿੰਡ ਬਹੁਤ ਸਾਰੇ ਪਿੰਡ ਤਾਂ ਕਹਿਰ ਕਰ ਚੁੱਕੇ ਨੇ ਕੋਈ ਹੋਰ ਪਿੰਡ ਵੀ ਸਾਡੇ ਕੋਲੇ ਆ ਕੇ ਸੰਪਰਕ ਕਰੋ ਆਪਣੇ ਪਿੰਡ ਦੇ ਵਿੱਚ ਨਿਗਾ ਰੱਖੋ ਜੇ ਕੋਈ ਨਸ਼ਾ ਵੇਚਦਾ ਹੋਣਾ ਸਾਨੂੰ ਦੱਸੋ ਪੰਜਾਬ ਪੁਲਿਸ ਕਾਰਵਾਈ ਨਹੀਂ ਕਰਦੀ ਤਾਂ ਵੀ ਦੱਸੋ ਤੁਸੀਂ ਆਪਣੇ ਪਿੰਡ ਨੂੰ ਨਸ਼ਾ ਮੁਕਤ ਡਿਕਲੇਅਰ ਕਰੋ ਪੰਜਾਬ ਸਰਕਾਰ ਵੱਲੋਂ ਤੁਹਾਡੇ ਪਿੰਡ 'ਚ ਨੌਜਵਾਨ ਮੁੰਡਿਆਂ ਨੂੰ ਬਿਜ਼ੀ ਰੱਖਣ ਲਈ ਉਹਨਾਂ ਨੂੰ ਉਹਨਾਂ ਦੀ ਤਰੱਕੀ ਲਈ ਕੀ ਕਰਨਾ ਹੈ ਸਟੇਡੀਅਮ ਚਾਹੀਦਾ ਸਟੇਡੀਅਮ ਮਿਲੂਗਾ ਹਸਪਤਾਲ ਚਾਹੀਦਾ ਹਸਪਤਾਲ ਮਿਲੂਗਾ ਸਕੂਲ ਅਪਗ੍ਰੇਡ ਕਰਨਾ ਹੈ 8ਵੀਂ ਦਾ ਜੀ 12ਵੀਂ ਦਾ ਕਰ ਦੋ ਕਰ ਦਾਂਗੇ ਮਤਲਬ ਮੇਰਾ ਇਹ ਕਿ ਜਦੋਂ ਡੀਡਿਕਸ਼ਨ ਸੈਂਟਰ ਚ ਆ ਗਏ ਤਾਂ ਉਹਨਾਂ ਨੂੰ ਟ੍ਰੀਟਮੈਂਟ ਦੇ ਨਾਲ ਨਾਲ ਕੰਮ ਵੀ ਦੇਣਾ ਪਊਗਾ ਜੇ ਉਹਨੂੰ 3-4 ਮਹੀਨੇ ਵਿਹਲੇ ਰਹਿ ਲੈ ਫਿਰ ਫੇਰ ਉਹ ਉਧਰ ਵਾਪਸ ਉਸੇ ਸੰਗਤ ਚਲੇ ਜਾਣਗੇ ਕਿਉਂਕਿ ਵਿਹਲਾ ਮਨ ਸ਼ੈਤਾਨੀ ਦਾ ਘਰ ਪੰਜਾਬੀ ਦੀ ਕਹਾਵਤ ਹੈ ਸੋ ਅਸੀਂ ਉਹਨਾਂ ਨੂੰ ਕੰਮ ਵੀ ਨਾਲ ਨਾਲ ਦੇਵਾਂਗੇ ਤਾਂ ਕਿ ਉਹ ਉਹ ਆਪਣੇ ਕੰਮ ਲੱਗ ਜਾਣ ਤੇ ਉਹਨਾਂ ਦੀ ਜ਼ਿੰਦਗੀ ਜਿਹੜੀ ਹੈ ਉਹ ਵਾਪਸ ਜਿਹੜੀ ਹੈ ਮেইন ਟਰੈਕ ਤੇ ਆ। ਇਹ ਕਿਹਾ ਸੀਗਾ ਕਿ 1 ਸਾਲ ਦਿਓ। ਪੌਂਚ ਸਾਰਾ ਵੱਡੇ-ਵੱਡੇ ਜਿਹੜੇ ਨਸ਼ੇ ਨਾਲ ਸੰਬੰਧਿਤ ਐਕਸ਼ਨ ਨੇ ਉਹ ਲੈ ਜਾਣਗੇ। ਸੋ ਪੰਜਾਬ ਪੁਲਿਸ ਨੂੰ ਇਹ ਇਹ ਕਿਹਾ ਗਿਆ ਕਿ ਇਹਨੂੰ ਇਹ ਨਾ ਸਮਝਿਆ ਜਾਵੇ ਕਿ ਕਿਸੇ ਦੇ ਘਰੇ ਲੱਗੀ ਹੋਈ ਅੱਗ ਹੈ। ਇਹਨੂੰ ਆਪਣੇ ਘਰੇ ਲੱਗੀ ਹੋਈ ਅੱਗ ਵਾਂਗੂ ਬਜਾਇਆ ਜਾਵੇ। ਕੋਕੇ ਬਹੁਤ ਸਾਰੇ ਸਾਡੇ ਵੀਰ ਪੁਲਿਸ ਵਾਲੇ ਵੀ ਨੇ ਜਿਹੜੇ ਜਾਂ ਤਾਂ ਖੁਦ ਐਡਿਕਟਡ ਹੋ ਗਏ ਜਾਂ ਉਹਨਾਂ ਦੇ ਬੱਚੇ ਲੱਗੇ ਇਹ ਇਹ ਅੱਗ ਨੇ ਤਾਂ ਫਿਰ ਆਉਣੀ ਆਉਣਾ ਕਿਸੇ ਨਾ ਕਿਸੇ ਰੂਪ ਵਿੱਚ ਤੁਹਾਡੇ ਘਰੇ ਆਉ। ਸੋ ਇਹਨੂੰ ਇੱਕ ਮਿਸ਼ਨ ਬਣਾ ਕੇ ਇੱਕ ਲਹਿਰ ਬਣਾ ਕੇ ਅਸੀਂ ਕੰਮ ਕਰਦੇ। ਕੋਈ ਫੋਨ ਆਉਂਦਾ ਕਿ ਜੀ ਆਪਣੇ ਆਪਣੇ ਬੰਦਾ ਛੱਡ ਦਿਓ ਜਾਂ ਕੋਈ ਕਿਸੇ ਕਿਸਮ ਦੀ ਕੋਈ ਸ਼ਿਫਾਰਿਸ਼ ਆਉਂਦੀ ਹੈ ਬਿਲਕੁਲ ਬਰਦਾਸ਼ਤ ਨਹੀਂ ਕੀਤੀ। ਕਰਪਸ਼ਨ ਦੇ ਮਾਮਲੇ 'ਚ ਵੀ ਇਹੀ ਆਰਡਰ ਜੋ ਕੱਲ ਕੀਤੇ ਨੇ ਡੀਸੀ ਨੂੰ ਕਿ ਜੇ ਕੋਈ ਕਰਪਸ਼ਨ ਜੇ ਕੋਈ ਪੁਲਿਸ ਮੁਲਾਜ਼ਮ ਕਿਸੇ ਕਿਸਮ ਦੀ ਵੀ ਕਰਪਸ਼ਨ ਕਿਸੇ ਵੀ ਕੰਮ ਦੇ ਬਦਲੇ ਲੈਂਦਾ ਫੜਿਆ ਗਿਆ ਤਾਂ ਉਹਦੇ 'ਚ ਜ਼ਿਲ੍ਹੇ ਦੇ ਮੁਖੀ ਨੂੰ ਜ਼ਿੰਮੇਵਾਰ ਮੰਨਿਆ ਜਾਊਗਾ ਜੇ ਕੰਮ ਕਰ ਸਕਦੇ ਹੋ ਤਾਂ ਬਹੁਤ ਵਧੀਆ ਜੇ ਨਹੀਂ ਕੰਮ ਕਰ ਸਕਦੇ ਜਾਂ ਕੰਫਰਟੇਬਲ ਨਹੀਂ ਫੀਲ ਕਰਦੇ ਮੈਨੂੰ ਲਿਸਟ ਦੇ ਦਿਓ ਮੈਂ ਚੰਡੀਗੜ੍ਹ ਕਿਤੇ ਵਧੀਆ ਥਾਂ ਤੇ ਤੁਹਾਨੂੰ ਹੈੱਡਕ quartਰ 'ਚ ਜੁੜੀ ਲਾ ਦਾਂਗੇ ਕੋਈ ਹੋਰ ਜਿਹੜਾ ਬੰਦਾ ਕੰਮ ਕਰ ਸਕਦਾ ਉਹ ਉੱਥੇ ਜਾਊਗਾ ਕਿਉਂਕਿ ਇਹ ਮਿਸ਼ਨ ਹੈ ਅਸੀਂ ਮਿਸ਼ਨ ਤੇ ਕੰਮ ਕਰਨਾ ਹੈ ਕਮਿਸ਼ਨ ਤੇ ਕੰਮ ਨਹੀਂ ਕਰਨਾ ਮਿਸ਼ਨ ਤੇ ਕਮਿਸ਼ਨ 'ਚ ਕੱਕੇ ਦੀ ਫਰਕ ਹੁੰਦਾ ਹੈ ਮੇਰਾ ਕੋਈ ਕਿਸੇ ਡਰੱਗ ਦੇ ਕਿਸੇ ਤਸਕਰ ਨਾਲ ਜਾਂ ਕੋਈ ਕਿਸੇ ਸਮੱਗਲਰ ਨਾਲ ਮੇਰਾ ਕੋਈ ਕਿਸੇ ਕਿਸਨ ਦਾ ਸਬੰਧ ਨਹੀਂ ਮੇਰਾ ਮਕਸਦ ਹੈ ਪੰਜਾਬ ਨੂੰ ਨਿਰਵਾ ਤੰਦਰੁਸਤ ਬਣਾਉਣਾ ਪਰਤੀ ਪਹਿਲੇ ਹੀ ਅਸੀਂ ਹਰ ਸਾਲ 2200 ਤੋਂ 2300 ਜਿਹੜੇ ਮੁਲਾਜ਼ਮ ਰੱਖਣੇ ਹੁੰਦੇ ਆ ਵੱਖ-ਵੱਖ ਰੈਂਕ ਦੇ ਉਹ ਚੱਲ ਰਹੀ ਹੈ 10000 ਨਵੀਆਂ ਪੋਸਟਾਂ ਦੀ ਡਿਮਾਂਡ ਆਈ ਹੈ ਉਹ ਵੀ ਜਿਹੜਾ ਵਿੱਤ ਮੰਤਰਾਲੇ ਨੂੰ ਭੇਜੀ ਜਾਊਗੀ ਗੈਂਗਸਟਰਾਂ ਤੇ ਸਖਤ ਕਾਰਵਾਈ ਚੱਲ ਵੀ ਰਹੀ ਹੈ ਕਿਉਂਕਿ ਪਹਿਲਾਂ ਜਿਹੜਾ ਡਰੋਨ ਸੀਗਾ ਦੁਸ਼ਮਣ ਮੁਲਕ ਰੇਂ ਦਾ ਡਰੋਨ ਭੇਜਣੀ ਭੇਜਣੇ ਉਹ ਤਾਂ ਮਾੜੀਆਂ ਹਰਕਤਾਂ ਤੋਂ ਬਾਝਾ ਨਹੀਂ ਸਕਦੇ ਪਹਿਲਾਂ ਡਰੋਨ ਚ ਕੱਲੀ ਡਰੱਗ ਆਉਂਦੀ ਸੀ ਹੁਣ ਨਾਲ ਪਿਸਤੌਲ ਤੇ 15-20 ਲੱਖ ਰੁਪਈਆ ਵੀ ਆਉਣ ਲੱਗ ਗਿਆ ਤਿੰਨੋ ਚਾਰੋ ਇਕੱਠੇ ਹੋ ਗਏ ਗੈਂਗਸਟਰ ਸਮੱਗਲਰ ਤੇ ਟੈਰਰਿਜ਼ਮ ਇਹ ਤਿੰਨੋ ਇਕੱਠੇ ਹੋ ਗਏ ਸੋ ਇਸ ਕਰਕੇ ਨਸ਼ਾ ਗੁਜਰਾਤ ਤੋਂ ਆਉਂਦਾ 30-3000 ਕਿਲੋ ਡਰੱਗ ਫੜੀ ਜਾਂਦੀ ਹੈ ਗੁਜਰਾਤ ਦੇ ਪੋਰਟਾਂ ਤੇ ਬਦਨਾਮ ਪੰਜਾਬ ਕੀਤਾ ਹੋਇਆ ਮਹਾਰਾਸ਼ਟਰ ਤੋਂ ਨਸ਼ਾ ਆਉਂਦਾ ਮੱਧ ਪ੍ਰਦੇਸ਼ ਤੋਂ ਹਥਿਆਰ ਆਉਂਦੇ ਸੋ ਪਰ ਅਸੀਂ ਪੰਜਾਬ ਵਾਲੇ ਮੁਕਾਬਲਾ ਕਰਦੇ ਆਂ ਪੰਜਾਬ ਜਿਹੜਾ ਉਹ ਪਹਿਲਾਂ ਵੀ ਲੀਡਰ ਰਿਹਾ ਹੈ ਦੇਸ਼ ਦਾ ਲੀਡਰ ਹੈ ਪੰਜਾਬ ਲੀਡ ਕਰਦਾ ਦੇਸ਼ ਨੂੰ ਹੁਣ ਵੀ ਅਸੀਂ ਇਹ ਜਿਹੜੇ ਅਲਾਮਤਾਂ ਨੇ ਜਿਹੜੇ ਕਲੰਕ ਨੇ ਧੋਕੇ ਹਟਾਂਗੇ ਤੇ ਸਖਤ ਕਾਰਵਾਈ ਗੈਂਗਸਟਰਾਂ ਖਿਲਾਫ ਸਮਗਲਰਾਂ ਖਿਲਾਫ ਜਿਸ ਲੈਵਲ ਤੇ ਵੀ ਮਿਲਦੇ ਨੇ ਉਹਨਾਂ ਦੇ ਸੇਲ ਪੁਆਇੰਟ ਕਿਹੜੇ ਨੇ ਪਿੰਡ ਦੇ ਵਿੱਚੋਂ ਕਿੱਥੇ ਖੜਦੇ ਨੇ ਸਾਰੇ ਪਿੰਡ ਨੂੰ ਪਤਾ ਹੁੰਦਾ ਬਸ ਇਹੀ ਹੈ ਕਿ ਜੇ ਮੈਂ ਕਹਾਂ ਪੰਜਾਬੀ ਚ ਪੁਲਿਸ ਜੇ ਆਪਣੀ ਆਈ ਤੇ ਆ ਜੇ ਕਿਉਂਕਿ ਪਹਿਲਾਂ ਕਾਫੀ ਇਸ ਤਰ੍ਹਾਂ ਦੀਆਂ ਘਟਨਾਵਾਂ ਹੋਈਆਂ ਨੇ ਕਿ ਪੁਲਿਸ ਵਾਲੇ ਫਸ ਜਾਂਦੇ ਆ ਪੋਲਿਟਿਸ਼ੀਅਨ ਨਿਕਲ ਜਾਂਦੇ ਆ ਸੋ ਮੈਂ ਇਹਨਾਂ ਨੂੰ ਇਹ ਕਿਹਾ ਹੈ ਕੋਈ ਵੀ ਤੁਹਾਨੂੰ ਅਸੀਂ ਸਪਾਰਸ਼ ਵਾਲਾ ਇਦਾਂ ਦਾ ਨਹੀਂ ਕਰਾਂਗੇ ਔਕੜ ਵੀ ਨਹੀਂ ਪਾਵਾਂਗੇ ਇਹਨੂੰ ਛੱਡ ਦਿਓ ਇਹਨੂੰ ਫੜ ਲਓ ਇਹ ਕੰਮ ਸਾਡੀ ਸਰਕਾਰ ਚ ਨਹੀਂ ਆਇਆ ਸਭ ਤੋਂ ਵਧੀਆ ਗੱਲ ਇਹ ਕਿ ਲੋਕਾਂ ਕੋਲ ਜਦੋਂ ਮੈਂ ਗਿਆ ਇਸ ਵਾਰ ਲੋਕਾਂ ਵੱਲੋਂ ਇਹ ਗੱਲ ਕਹੀ ਗਈ ਇਹ ਬਹੁਤ ਵਧੀਆ ਚੱਲ ਰਿਹਾ ਹੈ ਸਰਕਾਰ ਦੀ ਨੀਅਤ ਬਹੁਤ ਸਾਫ਼ ਹੈ ਬਸ ਆ ਦੋ ਚਾਰ ਕਮੀਆਂ ਜੀਆਂ ਨੇ ਇਹ ਦੂਰ ਕਰ ਦੇ ਸਿਟੀਜ਼ਨ ਨੂੰ ਬਣਦੀ ਇੱਜ਼ਤ ਮਿਲੇ ਕੋਈ ਬੰਦਾ ਥਾਣੇ ਜਾਵੇ ਉਹਨੂੰ ਬਣਦੀ ਇੱਜ਼ਤ ਮਾਨ ਸਨਮਾਨ ਮਿਲੇ ਉੱਥੇ ਜੇ ਕੋਈ ਸ਼ਿਕਾਇਤ ਲੈ ਕੇ ਗਿਆ ਹੈ ਜਾਂ ਕੋਈ ਕੋਈ ਕਿਸੇ ਕਿਸਮ ਦਾ ਕੋਈ ਸੁਝਾਅ ਜਾਂ ਫਿਰ ਕੋਈ ਆਪਣੀ ਤਕਲੀਫ ਲੈ ਕੇ ਗਿਆ ਇਹ ਨਾ ਹੋਵੇ ਕਿ ਹੁਣ ਤਾਂ ਫਿਰ ਬਦਲ ਗਿਆ ਪੰਜਾਬ ਪੁਲਿਸ ਦਾ ਜਿਹੜਾ ਮਾਹੌਲ ਹੈ ਉਹ ਪੜੇ ਲਿਖੇ ਮੁੰਡੇ ਬਹੁਤ ਆਉਂਦੇ ਹੁਣ ਤਾਂ ਵਿੱਚ ਪਹਿਲਾਂ ਹੁੰਦਾ ਸੀਗਾ ਜਾਣ ਸਾਰ ਪਹਿਲਾਂ ਥੱਪੜ ਬਾਅਦ ਗੱਲ ਕਰਨੀ ਹੈ ਵੀ ਕੀ ਕਰਨਾ ਹੈ ਸੀਗਾ ਉਹ ਕੰਮ ਉਹ ਕੰਮ ਬੰਦ ਮਾਨ ਸਨਮਾਨ ਅਸੀਂ ਤਾਂ ਦਿੱਲੀ 에어ਪੋਰਟ ਤੇ ਵੀ ਇੱਕ ਜਗ੍ਹਾ ਰੈਂਟ ਤੇ ਲਈ ਹੈ ਟਰਮੀਨਲ 3 ਤੇ ਪੰਜਾਬ ਹੈਲਪ ਸੈਂਟਰ ਉੱਥੇ ਅਫਸਰ ਬਿਠਾਵਾਂਗੇ ਦੋ ਅਫਸਰ ਭੇਜਣਗੇ ਕੰਪਿਊਟਰ ਉਹਨਾਂ ਦੇ ਕੋਲੇ ਹੋਣਗੇ ਬਕਾਇਦਾ ਤੌਰ ਤੇ ਇੱਕ ਵਿੰਡੋ ਬਾਹਰਲੇ ਪਾਸੇ ਵੀ ਖੁੱਲੂਗੀ ਜਿੱਥੇ ਲੋਕ ਰਿਸਿਵ ਕਰਨ ਜਾਂਦੇ ਆ ਇੱਕ ਅੰਦਰਲੇ ਪਾਸੇ ਵੀ ਹੋਊਗੀ ਕਿਸੇ ਦਾ ਸਮਾਨ ਨਹੀਂ ਆਇਆ ਜਾਂ ਕਿਸ ਦੀ ਫਲਾਈਟ ਮਿਸ ਹੋ ਗਈ ਕੋਈ ਬਜ਼ੁਰਗਾਂ ਨੂੰ ਹੋਟਲ ਨਹੀਂ ਜਾਣਾ ਆਉਂਦਾ ਜੋ ਵੀ ਕਿਸੇ ਕਿਸਮ ਦੀ ਕੋਈ ਦਿੱਕਤ ਪੰਜਾਬੀਆਂ ਨੂੰ ਆਵੇ ਉੱਥੇ ਉਸ ਨੰਬਰ ਤੇ ਆਉਣ ਵਾਲੇ 10 ਦਿਨਾਂ ਦੇ ਵਿੱਚ ਅਸੀਂ ਤੁਹਾਨੂੰ ਨੰਬਰ ਜਾਰੀ ਕਰਾਂਗੇ ਪੰਜਾਬ ਹੈਲਪ ਸੈਂਟਰ ਖੋਲਾਂਗੇ ਤਾਂ ਕਿ ਉੱਥੇ ਕੋਈ ਖੱਜਲ ਖੁਆਰੀ ਨਾ ਹੋਵੇ ਕਿਸੇ ਦੀ ਕੋਈ ਫਲਾਈਟ ਮਿਸ ਹੋ ਗਈ ਰਹਿਣਾ ਪਿਆ ਤਾਂ ਉਹਨਾਂ ਕੋਲੇ ਗੱਡੀਆਂ ਹੋਣਗੀਆਂ ਪੰਜਾਬ ਸਰਕਾਰ ਦੀਆਂ ਉਹ ਪੰਜਾਬ ਪਵਨ ਚ ਲੈ ਕੇ ਜਾਣਗੇ ਜਾਂ ਉਹਨਾਂ ਨੂੰ ਬੰਦਾ ਜਿੱਥੇ ਵੀ ਉਹਨਾਂ ਦਾ ਟਿਕ ਟਕਟ ਦਾ ਕਰਾਉਣਾ ਉਹ ਕਰਾ ਕੇ ਸਪੈਸ਼ਲਿਸਟ ਦੇਵਾਂਗੇ ਅਸੀਂ ਇੱਥੋਂ 10 ਮੁੰਡੇ ਭਰਤੀ ਕਰਨੇ ਨੇ ਪੰਜਾਬੀ ਉਥੇ ਦਿੱਲੀ ਨਹੀਂ ਪੰਜਾਬੀ ਬੋਲਦੇ ਹੋਣ ਤਾਂ ਕਿ ਉਹਨਾਂ ਨੂੰ ਡੀਲਿੰਗ 'ਚ ਕੋਈ ਪ੍ਰੋਬਲਮ ਨਾ ਹੋਵੇ ਤੇ ਬਾਕੀ ਇੱਕ ਵਾਰੀ ਫੇਰ ਮੈਂ ਤੁਹਾਨੂੰ ਦੱਸ ਦਿੰਨਾ ਕਿ ਵੱਡੇ ਪੱਦਰ ਤੇ ਬਦਲੀਆਂ ਯਾਰੀਆਂ ਤੇ ਰਿਸ਼ਤੇਦਾਰੀਆਂ ਤੋਂ ਪੰਜਾਬ ਪੁਲਿਸ ਨੂੰ ਉੱਪਰ ਠਾਉਣਾ ਇੱਕ ਮਿਸ਼ਨ ਸਮਝ ਕੇ ਕੰਮ ਕਰਨਾ ਹੈ ਇੱਕ ਇਹ ਸਮਝ ਲੈਣਾ ਕਿ ਜੋ ਅਸੀਂ ਪ੍ਰਮਾਤਮਾ ਨੇ ਸਾਨੂੰ ਇੱਕ ਮੌਕਾ ਦਿੱਤਾ ਹੈ ਤਾਂ ਇਸ ਮੌਕੇ ਨੂੰ ਅਸੀਂ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਵਾਸਤੇ ਇਸਤੇਮਾਲ ਕਰਨਾ ਹੈ ਕਰਾਪਸ਼ਨ ਦੀ ਕਿਸੇ ਕਿਸਮ ਦੀ ਵੀ ਕੋਈ ਸ਼ਿਕਾਇਤ ਆਉਂਦੀ ਹੈ ਭਾਵੇਂ ਕਿਡਾ ਵੱਡਾ ਅਫਸਰ ਹੈ ਜਿਹੜਾ ਮਰਜੀ ਹੈ ਤਾਂ ਉਹਨੂੰ ਬਖਸ਼ਿਆ ਨਹੀਂ ਜਾਊਗਾ ਐਮਐਲਏ ਸਹਿਬਾਨ ਭਾਵੇਂ ਸਾਡੇ ਨੇ ਭਾਵੇਂ ਦੂਜੀ ਪਾਰਟੀ ਨੇ ਚੁਣੇ ਹੋਏ ਨੇ ਉਹਨਾਂ ਵੱਲੋਂ ਕੋਈ ਦਿੱਤੇ ਹੋਏ ਆ ਗ੍ਰਿਵੈਂਸਸ ਸ਼ਿਕਾਇਤਾਂ ਜਾਂ ਉਹਨਾਂ ਨੂੰ ਜੇ ਉਹ ਆਪ ਜਾਣਦੇ ਨੇ ਬੰਦਾ ਮਾਨ ਸਨਮਾਨ ਉਹਨਾਂ ਦੀ ਗੱਲ ਸੁਣਨੀ ਹੈ ਜੇ ਉਹ ਆਪਣੀਆਂ ਸ਼ਕਤੀਆਂ ਨੂੰ ਗਲਤ ਨਿਸਤਮਾਲ ਕਰਨੇ ਉਹ ਪ੍ਰੋਪਰ ਉਹ ਪੋਲੀਟਿਕਲ ਪਾਰਟੀਆਂ ਦਾ ਕੰਮ ਹੈ ਕਿ ਉਹ ਉਹਨਾਂ ਨੂੰ ਜੋ ਮਰਜ਼ੀ ਕਰ ਦੇਣ ਪਰ ਇਹ ਨਹੀਂ ਹੈਗਾ ਹੋ ਸਕਦਾ ਕਿ ਚੁਣੇ ਹੋਏ ਨੁਮਾਇੰਦੇ ਦੀ ਸੁਣੀ ਨਾ ਜਾਵੇ ਬਕਾਇਦਾ ਤੌਰ ਤੇ ਨਿਰਦੇਸ਼ ਜਾਰੀ ਕੀਤੇ ਗਏ ਨੇ ਡਿਪਟੀ ਕਮਿਸ਼ਨਰ ਜੀ ਵੀ ਐਸਐਸਪੀ ਜੀ ਨੂੰ ਔਰ ਪੰਜਾਬ ਪੁਲਿਸ ਨੂੰ ਕਿ ਜੇ ਤੁਹਾਡੇ ਚੋਂ ਕੋਈ ਬੰਦਾ ਕਿਸੇ ਕਿਸਮ ਦੀ ਵੀ ਹੈਲਪ ਕਰ ਰਿਹਾ ਨਸ਼ਾ ਵੇਚਣ ਚ ਜਾਂ ਆਪ ਡਾਇਰੈਕਟਲੀ ਇਨਵੋਲਵ ਹੈ ਜਾਂ ਕਿਸੇ ਦੇ ਨਾਲ ਇਨਵੋਲਵ ਹੈ ਜਾਂ ਉਹ ਕਿਸੇ ਨੂੰ ਫੇਵਰੇਸਮ ਦੇ ਰਿਹਾ ਹੈ ਜਾਂ ਕੋਈ ਗਰੁੱਪイズਮ ਹੈ ਤਾਂ ਸਖਤ ਤੋਂ ਸਖਤ ਕਾਰਵਾਈ ਤੇ ਜਿੰਨੇ ਵੀ ਸਮਗਲਰ ਫੜੇ ਜਾਣਗੇ ਗੈਂਗਸਟਰ ਫੜੇ ਜਾਣਗੇ ਉਹਨਾਂ ਦੀ ਪ੍ਰਾਪਰਟੀਆਂ ਅਟੈਚ ਕੀਤੀਆਂ ਜਾਣਗੀਆਂ ਕਿ ਪਾਪ ਦੀ ਕਮਾਈ ਹੈ ਕਿ ਕਿਤੇ ਨਹੀਂ ਜਾ ਸਕਦੀ ਇਹ ਰਹਿਣੀ ਇੱਥੇ ਹੀ ਹੈ ਤੇ ਨਾਲ ਹਰ ਸਾਲ ਜਿਹੜਾ ਹੁੰਦਾ ਵੈਸੇ ਤਾਂ ਵੈਸੇ ਇਹਦੇ ਲਈ ਮੈਂ ਚਾਹੁੰਦਾ ਡੀਜੀਪੀ ਸਾਹਿਬ ਜ਼ਿਆਦਾ ਡਿਟੇਲਸ ਦੱਸ ਦੇਣਗੇ ਜਿਹੜਾ ਡਿਸਟਰੋਏ ਕਰਨ ਦਾ ਪੰਪ ਜਿਹੜਾ ਕੀਤਾ ਹੋਇਆ ਕਦੋਂ ਕਰਨਾ ਸਰ ਮੈਂ ਦੋ ਤਿੰਨ ਚੀਜ਼ਾਂ ਸਰ ਜਿਹੜੇ ਸਰ ਨੇ ਜਿਹੜੇ ਦਿਸ਼ਾ ਨਿਰਦੇਸ਼ ਦਿੱਤੇ ਸੀਗੇ ਇੱਕ ਤੇ ਜਿਹੜੀ ਪ੍ਰਾਪਰਟੀ ਸੀਜ਼ਰ ਦੀ ਗੱਲ ਕੀਤੀ ਉਹ ਐਨਡੀਪੀਐਸ ਐਕਟ ਦਾ 68 ਐਫ ਹੈਗਾ ਸੈਕਸ਼ਨ 68 ਐਫ ਐਸਐਚਓ ਕਨਸਰਨਡ ਨੂੰ ਪਾਵਰ ਹੈਗੀ ਉਹ ਪ੍ਰਾਪਰਟੀ ਨੂੰ ਫ੍ਰੀਜ਼ ਕਰ ਦਿੰਦੇ ਉਸ ਤੋਂ ਬਾਅਦ ਕੰਪੀਟੈਂਟ ਅਥਾਰਟੀ ਮਿਨਿਸਟਰੀ ਆਫ ਫਾਈਨੈਂਸ ਦੇ ਵਿੱਚ ਉਸ ਨੂੰ ਉਸ ਆਰਡਰ ਨੂੰ ਕਨਫਰਮ ਕੀਤਾ ਜਾਂਦਾ ਹੈ ਪਿਛਲੇ 2 ਸਾਲਾਂ ਦੇ ਵਿੱਚ ਅਸੀਂ 459 ਕੇਸਾਂ ਦੇ ਵਿੱਚ 200 ਕਰੋੜ ਦੀ ਪ੍ਰਾਪਰਟੀ ਜਿਹੜੀ ਹੈਗੀ ਉਹ ਜਿਹੜੀ ਹੈਗੀ ਫ੍ਰੀਜ਼ ਕੀਤੀ ਹੈ ਸੀਐਮ ਸਾਹਿਬ ਨੇ ਅੱਜ ਸਾਰੇ ਐਸਐਸਪੀ ਨੂੰ ਹਦਾਇਤ ਦਿੱਤੀ ਹੈ ਕਿ ਇਸ ਨੂੰ ਚੰਗੀ ਪੱਧਰ ਤੇ ਕੀਤਾ ਜਾਵੇ ਜਿਹੜਾ ਵੀ ਸਮੱਗਲਰ ਫੜਿਆ ਜਾਂਦਾ ਹੈ ਉਸ ਦੀ ਪ੍ਰਾਪਰਟੀ ਜਿਹੜੀ ਉਹ ਫ੍ਰੀਜ਼ ਕੀਤੀ ਜਾਂਦੀ ਹੈ ਨੰਬਰ 2 ਜਿਹੜੀ ਪੰਜਾਬ ਸਰਕਾਰ ਦੀ ਜਿਹੜੀ ਇੱਕ ਇੰਪੋਰਟੈਂਟ ਸ਼ਿਫਟ ਇਨ ਸਟ੍ਰੈਟਜੀ ਸੀਐਮ ਸਾਹਿਬ ਨੇ ਅੱਜ ਡਾਇਰੈਕਸ਼ਨ ਦਿੱਤੇ ਹਨ ਸਾਡੀ ਈਡੀਪ ਸਟ੍ਰੈਟਜੀ ਹੈ ਐਨਫੋਰਸਮੈਂਟ ਡੀ ਐਡਿਕਸ਼ਨ ਤੇ ਪ੍ਰੀਵੈਂਸ਼ਨ ਜਿਹੜੀ ਅਵੇਰਨੈਸ ਐਕਟੀਵਿਟੀ ਹੈ ਉਹ ਡੀ ਐਡਿਕਸ਼ਨ ਤੇ ਪ੍ਰੋਵੈਂਸ਼ਨ ਚ ਆਉਂਦੀ ਹੈ ਜਿਹੜੇ ਸਾਡੇ ਹੋਟ ਕਲੀਨਿਕ ਚਲਦੇ ਆ ਜਾਂ ਅਵੇਰਨੈਸ ਪ੍ਰੋਗਰਾਮ ਹੁੰਦੇ ਐਨਫੋਰਸਮੈਂਟ ਦੇ ਵਿੱਚ ਸੀਐਮ ਸਾਹਿਬ ਨੇ ਕਿਹਾ ਹੈਗਾ ਕਿ ਵੱਡੀ ਮੱਛਲੀ ਤੇ ਨੂੰ ਫੜਨਾ ਹੀ ਫੜਨਾ ਹੈ ਪੁਆਇੰਟ ਆਫ ਸੇਲ ਜਿਹੜੇ ਮੁਹੱਲਿਆਂ ਦੇ ਵਿੱਚ ਆ ਪਿੰਡਾਂ ਦੇ ਵਿੱਚ ਜਿਹੜੇ ਪੁਆਇੰਟ ਆਫ ਸੇਲ ਹੈ ਉਹ ਆਈਡੈਂਟੀਫਾਈ ਕੀਤੇ ਜਾਣ ਤੇ ਐਸਟੀਐਫ ਤੇ ਇੰਟੈਲੀਜੈਂਸ ਨੇ ਮਿਲ ਕੇ ਇੱਕ ਵੱਡੀ ਲਿਸਟ ਤਿਆਰ ਕੀਤੀ ਹੈ 9000 ਦੇ ਇਕ ਤਕਰੀਬਨ ਜਿਹੜੇ ਪੈਡਲਰ ਹੈਗੇ ਸਟਰੀਟ ਲੈਵਲ ਤੇ ਜਿਹੜੇ ਪੈਡਲਿੰਗ ਕਰਦੇ ਆ ਕਿ ਉਹਨਾਂ ਤੇ ਇਮੀਡੀਏਟ ਕਾਰਵਾਈ ਕੀਤੀ ਜਾਊਗੀ ਇਸ ਦੇ ਨਾਲ-ਨਾਲ ਜਿਹੜੇ ਵੱਡੇ ਸਮਗਲਰ ਹੈਗੇ ਜਿਹੜੇ ਬਿਗ ਫਿਸ਼ ਹੈਗੇ ਉਹਨਾਂ ਤੇ ਕਾਰਵਾਈ ਹੋਈ ਹੈ ਪਿੱਛੇ ਸਾਡੇ ਸੀਜ਼ਰਸ ਕਾਫੀ ਜ਼ਿਆਦਾ ਹੋਏ ਹਨ ਪਰ ਇੱਕ ਔਰ ਇਹਦੇ ਵਿੱਚ ਇਹ ਵੀ ਹੈ ਜਿਹਨੇ 9000 ਕੀਤੇ ਆ ਆ 3 ਮਹੀਨਿਆਂ ਦੇ ਵਿੱਚ ਸਾਨੂੰ ਬਹੁਤ ਸਾਰੇ ਕਲੂ ਮਿਲੇ ਡੂਰਿੰਗ ਇਲੈਕਸ਼ਨ ਕੋਡ ਕਿਉਂਕਿ ਕਿਤੋਂ ਨਸ਼ਾ ਫੜਿਆ ਗਿਆ ਤਾਂ ਉਹਦਾ ਪਿੱਛਾ ਕੀਤਾ ਗਿਆ ਕਿ ਪਿੱਛੋਂ ਕਿੱਥੋਂ ਆਇਆ ਤੇ ਅੱਗੇ ਕਿੱਥੇ ਜਾਣਾ ਸੀ ਸੋ 9000 ਆਇਡੈਂਟੀਫਾਈ ਕੀਤਾ ਅਗਲੇ ਆਉਣ ਵਾਲੇ ਦਿਨਾਂ ਚ ਹੈਰਾਨ ਨਾ ਹੋਇਓ ਕਿ ਜੋ ਜੰਗੀ ਪੱਧਰ ਤੇ ਜਿਹੜੀਆਂ ਗ੍ਰਿਫਤਾਰੀਆਂ ਜਦੋਂ ਹੋਣਗੀਆਂ ਤੇ ਸੀਐਮ ਸਾਹਿਬ ਨੇ ਹੋਰ ਨਿਰਦੇਸ਼ ਦਿੱਤੇ ਸਾਡੀ ਡਰਗ ਡਿਸਪੋਜ਼ਲ ਕਮੇਟੀਆਂ ਬਣਾਈਆਂ ਜਿਹੜੇ ਪ੍ਰੋਸੀਜਰ ਦੇ ਮੁਤਾਬਕ ਜਿਹੜਾ ਡਰਗ ਸੀਜ਼ ਕੀਤਾ ਜਾਂਦਾ ਹੈ ਜਦੋਂ ਕੋਰਟ ਦੇ ਵਿੱਚ ਪੇਸ਼ ਹੁੰਦਾ ਹੈ ਉਹਦਾ ਡਬਲ ਸੈਂਪਲ ਕੱਢਿਆ ਜਾਂਦਾ ਹੈ ਉਸ ਤੋਂ ਬਾਅਦ ਪ੍ਰੋਸੀਜਰ ਮੁਤਾਬਕ ਉਹ ਡਿਸਟਰੋਏ ਹੁੰਦਾ ਹੈ ਸੋ ਇੱਕ ਵੱਡੇ ਪੱਧਰ ਤੇ ਇੱਕ ਅਭਿਆਨ ਕੀਤਾ ਜਾਊਗਾ ਕਿ ਜਿਹੜਾ ਡਰਗ ਸੀਜ਼ ਹੋਇਆ ਮਾਲਖਾਨਿਆਂ ਚ ਪਿਆ ਉਸ ਨੂੰ ਡਿਸਟਰੋਏ ਕੀਤਾ ਜਾਊਗਾ ਆਉਣ ਵਾਲੇ ਦਿਨਾਂ ਦੇ ਵਿੱਚ ਕੈਸੋ ਤੇ ਸਾਡਾ ਚੱਲਦਾ ਰਹਿੰਦਾ ਜੀ ਕੈਸੋ ਦਾ ਡੋਮਿਨੇਸ਼ਨ ਆਪਰੇਸ਼ਨ ਹੈਗੇ ਟਾਰਗੇਟਡ ਕੈਸੋਸ ਹੁੰਦੇ ਆ ਅਸੀਂ ਆਪਰੇਸ਼ਨ ਸੀਲ ਵੀ ਕਰਦੇ ਆ ਸੋ ਇੱਕ ਸਾਡੀ ਸਟਰੈਟਜੀ ਦਾ ਹਿੱਸਾ ਹੈ 750 750 ਡਰੱਗ ਹੌਟਸਪੌਟਸ ਆਈਡੈਂਟੀਫਾਈ ਕੀਤੇ ਗਏ ਸਾਰੇ ਪੰਜਾਬ ਦੇ ਵਿੱਚ ਉਹਨਾਂ ਤੇ ਜਿਹੜਾ ਕੋਆਰਡੀਨੇਟ ਸਰਚ ਜਿਹੜੇ ਉਹਦਾ ਡਾਟਾ ਅਸੀਂ ਕੱਢ ਕੇ ਕਿ ਉਸ ਏਰੀਆ ਦੇ ਵਿੱਚ ਕਿਹੜੇ-ਕਿਹੜੇ ਜਿਹੜੇ ਡਰੱਗ ਦੇ ਸਮੱਗਲਰ ਹੈਗੇ ਜਾਂ ਜਿਨ੍ਹਾਂ ਤੇ ਪਰਚੇ ਦਰਜ ਰਿਕਾਰਡ ਜਿਨ੍ਹਾਂ ਦਾ ਹੈਗਾ ਉਹਨਾਂ ਦੇ ਘਰਾਂ ਤੇ ਰੇਡ ਕੀਤੇ ਜਾਂਦੇ ਆ ਜਿਹੜਾ ਦਾ ਕ੍ਰਿਮੀਨਲ ਰਿਕਾਰਡ ਹੈ ਅਦਰ ਏਰੀਆ ਡੋਮੀਨੇਸ਼ਨ ਕਰਕੇ ਚੈਕਿੰਗ ਕੀਤੀ ਜਾਂਦੀ ਹੈ ਸੋ ਥਿਸ ਇਜ਼ ਵਨ ਐਸਪੈਕਟ ਆਫ ਐਨਫੋਰਸਮੈਂਟ ਇੱਕ ਬਹੁਤ ਵੱਡੀ ਜਵੇਂ ਮੈਂ ਕਿਹਾ ਸੀਗਾ ਐਡਮਿਨਿਸਟ੍ਰੇਟਿਵ ਐਕਸਰਸਾਈਜ਼ ਕੀਤੀ ਗਈ ਹੈਗੀ ਰੋਟੇਸ਼ਨ ਆਫ ਪੁਲਿਸ ਫੋਰਸ ਜਿਹੜਾ ਪੰਜਾਬ ਪੁਲਿਸ ਰੂਲ 1934 ਦਾ ਬਣਿਆ ਹੈਗਾ ਉਸ ਦੇ ਵਿੱਚ ਟਾਈਮ ਲਿਮਿਟਸ ਪ੍ਰਸਕ੍ਰਾਈਬ ਨੇ ਜਿਹੜੀ ਸਰਕਾਰ ਦੀ ਟਰਾਂਸਫਰ ਪਾਲਿਸੀ ਹੈ ਉਸ ਦੇ ਵਿੱਚ ਹੈਗਾ ਕਿ ਕੋਈ ਵੀ ਪੁਲਿਸ ਮੁਲਾਜ਼ਮ ਕਨਸਟੇਬਲ ਔਨਵਰਡਸ ਇੱਕ ਤੋ ਆਪਣੇ ਹੋਮ ਪੁਲਿਸ ਸਟੇਸ਼ਨ 'ਤੇ ਉਹਦੀ ਪੋਸਟਿੰਗ ਨਹੀਂ ਹੋ ਸਕਦੀ ਕਿਸੇ ਵੀ ਇੱਕ ਪੁਲਿਸ ਸਟੇਸ਼ਨ ਦੇ ਵਿੱਚ ਉਸ ਦਾ 9 ਸਾਲ ਤੋਂ ਵੱਧ ਪੀਰੀਅਡ ਨਹੀਂ ਹੋ ਸਕਦਾ ਕਿਸੇ ਦਾ ਸੋ ਇੱਕ ਰੇਂਜ ਦੇ ਵਿੱਚ ਇੱਕ ਜਿਹੜਾ ਪੁਲਿਸ ਆਫੀਸਰ ਹੈਗਾ ਉਸ ਦਾ ਜਿਹੜਾ ਹੈਗਾ 15 ਸਾਲ ਤੋਂ ਵੱਧ ਟੈਨਯੂਰ ਨਹੀਂ ਹੋ ਸਕਦਾ ਸੋ ਇਸ ਨੂੰ ਇੰਪਲੀਮੈਂਟ ਕੀਤਾ ਜਾ ਰਿਹਾ ਜੀ ਕਰਾਂਗੇ ਜੀ ਨਹੀਂ ਨਹੀਂ ਜਿਹੜਾ ਇਟ ਇਜ਼ ਐਨ ਆਨਗoing ਪ੍ਰੋਸੈਸ ਇਟ ਇਜ਼ ਐਨ ਇੱਕ ਮਿੰਟ ਜੀ ਇੱਕ ਮਿੰਟ ਜਿਹੜੇ ਹੁਣ ਕਲੂ ਪਤਾ ਲੱਗੇ ਨੇ ਨਾ ਉਸ ਤੋਂ ਬਾਅਦ ਫਿਰ ਪਹਿਲਾਂ ਤਾਂ ਬਦਲੀਆਂ ਕਰਕੇ ਫਿਰ ਉਤਪਾਦ ਉਹਨਾਂ ਦਾ ਇਨਕੁਆਰੀਆਂ ਕਰਕੇ ਉਸਦਾ ਸਾਨੂੰ ਗੁਪਤ ਰੱਖਣਾ ਪਵੇ ਕਿ ਇਸ ਬੰਦੇ ਤੇ ਅਪਨ ਨਜ਼ਰ ਰੱਖਣੀ ਹੈ ਬਗਲੀ ਵੀ ਕਰ ਦੇਣੀ ਫਿਰ ਵੀ ਇਹਦੇ ਫੋਨਾਂ ਤੇ ਨਜ਼ਰ ਰੱਖਣੀ ਕਿੱਥੇ ਕਿੱਥੇ ਫੋਨ ਕਰਦਾ ਸੋ ਬਹੁਤ ਸਾਰੇ ਸਾਨੂੰ ਕਲੂ ਮਿਲੇ ਨੇ ਉਹਨਾਂ ਉਹਨਾਂ ਵੱਲ ਨੂੰ ਜਾਵਾਂਗੇ ਅਸੀਂ ਸਾਡਾ ਕੋਈ ਐਦਾਂ ਦਾ ਤਾਂ ਕੋਈ ਇਰਾਦਾ ਹੈ ਹੀ ਨਹੀਂ ਕਿ ਅਸੀਂ ਇਹਨੂੰ ਇਹਨੂੰ ਛੱਡ ਦਾਂਗੇ ਬਲਕਿ ਮੈਂ ਤਾਂ ਇਹ ਕਿਹਾ ਕਿ ਜੇ ਪੁਲਿਸ ਵਾਲਾ ਵਰਦੀ ਪਾ ਕੇ ਕਰਦਾ ਤਾਂ ਡਬਲ ਤੋਂ ਟ੍ਰਿਪਲ ਐਕਸ਼ਨ ਕਰੋ ਉਹ ਤਾਂ ਫਿਰ ਬਿਲਕੁਲ ਇੱਕ ਮਤਲਬ ਸਮਝ ਲਓ ਘਰੇ ਜਿਵੇਂ ਆਪਾਂ ਕਹਿੰਦੇ ਕਿ ਬੁੱਕਲ ਦਾ ਸੱਪ ਹੋ ਗਿਆ ਨਾ ਉਹ ਤਾਂ ਫਿਰ ਉਹ ਜਿਹੜਾ ਆਪ ਦੁੱਧ ਵੀ ਪਿਉਂਦੇ ਆ ਉਹਨੂੰ ਤੇ ਡੰਗ ਵੀ ਖਾਂਦੇ ਆ ਉਹ ਤੋਂ ਸੋ ਇਹ ਜਿਹੜਾ ਪੁਲਿਸ ਲੈਵਲ ਤੇ ਜਿਸ ਕਿਸਮ ਨਾਟ ਓਨਲੀ ਡਰੱਗਸ ਕ੍ਰਪਸ਼ਨ ਚ ਵੀ ਹੋ ਸਕਦਾ ਕੋਈ ਬੰਦਾ ਆਪ ਨਾ ਕਰਦਾ ਹੋਵੇ ਜਾਂ ਉਹਨੇ ਦੇਰੀ ਕਰਤੀ ਹੋਵੇ ਜਾਂ ਉਹਨੇ ਕੋਈ ਕਲੂ ਦਿੱਤਾ ਹੋਵੇ ਵੀ ਅੱਜ ਇੱਥੇ ਆਵਾਂਗੇ ਅੱਜ ਥੋੜੇ ਛਾਪਾ ਪਾਊਗਾ ਮੈਂ ਐਗਜ਼ਾਮਪਲ ਦਿੰਨਾ ਪੁਲਿਸ ਕਿਵੇਂ ਫੇਵਰਿਜ਼ਮ ਕਰ ਦਿੰਦੀ ਹੈ ਕਈ ਵਾਰੀ ਅਸੀਂ ਸ਼ਿਕਾਇਤ ਮੇਰੇ ਕੋਲ ਆਈ ਐਕਸ਼ਨ ਲਿਆ ਤੇ ਉਹ ਜਿਹੜੇ ਉਹਨਾਂ ਤੇ ਵਿਭਾਗੀ ਕਾਰਵਾਈ ਹੋਦੀ ਪਤਾ ਲੱਗ ਗਿਆ ਕਿ ਫਲਾਨੇ ਪਿੱਪਲ ਥੱਲੇ ਸੱਤ ਅੱਠ ਮੁੰਡੇ ਬੈਠੇ ਨੇ ਜਿਨ੍ਹਾਂ ਚੋਂ ਦੋ ਵੇਚਣਾ ਇਹਨੇ ਚਾਰ ਪੰਜ ਉੱਥੇ ਨਸ਼ਾ ਕਰ ਰਹੇ ਨੇ ਪੁਲਿਸ ਨੂੰ ਖਲੂ ਮਿਲ ਗਿਆ ਪੁਲਿਸ ਨੂੰ ਖਬਰ ਮਿਲ ਗਈ ਪੁਲਿਸ ਚੱਲ ਪਈ ਉੱਥੋਂ ਪੁਲਿਸ ਦਾ ਫਰਜ਼ ਕੀ ਸੀਗਾ ਕਿ ਆਰਾਮ ਨਾਲ ਗੱਡੀ ਲੈ ਕੇ ਜਾਂਦੇ ਭੱਜਣ ਨੂੰ ਹੋਰ ਕੋਈ ਰਸਤਾ ਹੈ ਨਹੀਂ ਸੀ ਉਹੀ ਸੀ ਉੱਥੇ ਰੋਕ ਕੇ ਉਹਨਾਂ ਨੂੰ ਫੜ ਲੰਨੇ ਉਹਨਾਂ ਨੇ 100 ਮੀਟਰ ਪਹਿਲਾਂ ਹੂਟਰ ਮਾਰਦਾ ਹੂਟਰ ਮਾਰ ਕੇ ਤੁਸੀਂ ਛਾਪਾ ਮਾਰੋਗੇ ਹੂਟਰ ਮਾਰਤਾ ਮਤਲਬ ਉਹਨੂੰ ਦੱਸਤਾ ਵੀ ਅਸੀਂ ਆ ਗਏ ਉਹ ਸਾਰੇ ਭੱਜ ਗਏ ਇਹ ਵੀ ਤਾਂ ਇੱਕ ਕ੍ਰਾਈਮ ਮੰਨਿਆ ਜਾਊਗਾ ਨਾ ਕਿ ਤੁਸੀਂ ਛਾਪਾ ਦੱਸਤਾ ਕਿ ਇੱਥੇ ਰੇਡ ਹੋਊਗੀ ਉਹ ਦੱਸਤੀ ਤੁਸੀਂ ਜਾਂ ਕਿਉਂਕਿ ਹੁਣ ਦੇਖੋ ਰੇਡ ਐ ਹੁਣ ਇਕੱਲਾ-ਕੱਲਾ ਤਾਂ ਕਰਦਾ ਨਹੀਂ ਰੇਡ ਬਾਰੇ ਐਸਐਚਓ ਨੇ ਬੁਲਾਏ ਹੁਣੇ ਸਾਰੇ ਕਿ ਆਪਾਂ ਕੱਲ ਨੂੰ ਐਂ ਕਰਕੇ ਆਪਣੇ ਕੋਲ ਆ ਕਲੂ ਮਿਲਿਆ ਆਪਾਂ ਨੂੰ ਮਿਲਿਆ ਥੋੜਾ ਜਿਹਾ ਸੂਚਨਾ ਤੇ ਆਪਾਂ ਇੱਥੇ ਕੱਲ ਨੂੰ ਸਵੇਰੇ 4 ਵਜੇ ਆਵਾਂਗੇ ਉਹਨੇ 4 ਵਜੇ ਸਾਰਿਆਂ ਨੂੰ ਦੱਸਤਾ ਜਿਹੜੇ 4 ਵਜੇ ਜਾਂਦੇ ਨੇ ਇਸ ਤਰ੍ਹਾਂ ਦੇ ਵੀ ਹੋਣਗੇ ਕਾਲੀਆਂ ਭੇਡਾਂ ਸਖਤ ਐਕਸ਼ਨ ਲਿਆ ਜਾਊਗਾ ਕੋਈ ਇਸ ਮਾਮਲੇ 'ਚ ਪੰਜਾਬ ਨੂੰ ਜਿਹੜਾ ਡਰੱਗ ਦੇ ਮਾਮਲੇ ਤੇ ਵਿੱਚ ਕੋਈ ਕਿਸੇ ਕਿਸਮ ਦੀ ਇਨਵੋਲਵਮੈਂਟ ਹੈ ਚਾਹੇ ਉਹ ਜਿਹੜਾ ਮਰਜੀ ਅਫਸਰ ਹੈ ਚਾਹੇ ਕੋਈ ਕੋਈ ਅਧਿਕਾਰੀ ਹੈ ਚਾਹੇ ਕੋਈ ਸਰਕਾਰੀ ਹੈ ਚਾਹੇ ਕੋਈ ਪ੍ਰਾਈਵੇਟ ਹੈ ਕੋਈ ਤਰਸ ਨਹੀਂ ਕੀਤਾ ਜਾਊਗਾ ਕਿਉਂਕਿ ਪੰਜਾਬ ਦੇ ਘਰਾਂ ਦੇ ਵਿੱਚ ਚਿੱਟਾ ਚ ਸੱਥਰ ਬਚਾਉਣ ਵਾਲਿਆਂ ਨੂੰ ਜਿਹੜਾ ਉਹਨਾਂ ਨੂੰ ਕਾਨੂੰਨ ਅਪ ਦੇ ਮੁਤਾਬਕ ਉਹਨਾਂ ਨੂੰ ਕੋਈ ਕਲੂ ਦਿੰਦਾ ਕੋਈ ਛੋਟ ਦਿੰਦਾ ਜਮਾਨਤ ਦਿੰਦਾ ਉਹ ਕਾਨੂੰਨ ਦਾ ਸਾਡੇ ਵੱਲੋਂ ਵਕੀਲ ਵੱਡੇ ਹੋਣਗੇ ਪਰ ਸਾਡੇ ਵੱਲੋਂ ਐਕਸ਼ਨ ਦੇ ਵਿੱਚ ਕੋਈ ਕਮੀ ਨਹੀਂ ਹੋਊਗੀ